ਉਹ ਜੋ ਆਪ ਨੁਕਸਾਨ ਕਰਕੇ ਦੇ ਮੁੰਡਿਆਂ ਦੇ ਭਾਅ ਦੇਣਗੇ ਇੱਥੋਂ ਵਾਲਿਆਂ ਦੇ ਹਾਂ ਠੀਕ ਹੈ ਸਰਕਾਰ ਕੰਮ ਕਰਕੇ ਇਹ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਰਾ ਜੋ ਜਿੱਤੇ ਨੇ ਕਈ ਮਾਤਾ ਮਰੀ ਜਿਹੜੇ ਮਰੀਆਂ ਜਿਹੜੇ ਜਿਉਂਦੇ ਆ ਉਹ ਮਰੀਆਂ ਵਰਗੇ ਤੇ ਜਿਹੜੇ ਮਰੇ ਉਹ ਵੀ ਜਿਉਂਦਿਆਂ ਵਰਗੇ ਇੱਥੇ ਜ਼ਮੀਰਾਂ ਦੇ ਮੁੱਲ ਪੈਂਦੇ ਨੇ ਸਰੀਰਾਂ ਨਹੀਂ ਪੈਂਦੇ ਬਾਹੇ ਨਾ ਰਿਕਾਰਡਿੰਗ ਤੂੰ ਸੁਣ ਲੈ ਇਹ ਸਾਰੀ ਕਰ ਲੈ ਤੇ ਸਾਰੀ ਰਿਕਾਰਡਿੰਗ ਨਾ ਮੀਡੀਆ ਨੂੰ ਤੁਸੀਂ ਦੇ ਦੇਣੀ ਹੈ ਠੀਕ ਹੈ ਠੀਕ ਹੈ ਕਿਦਾਂ ਦੇ ਵੇਚੇ ਨਾਲ ਇਹ ਸਾਨੂੰ ਰੱਖਿਆ ਹੈ ਚਿੱਟੇ ਦਾ ਮੁੰਡੇ ਕੰਮ ਕਰਦੇ ਮਤਲਬ ਚਿੱਟੇ ਵਾਲੇ ਨੇ 40 50 50 ਕਿਲੋਆਂ ਵਾਲਿਆਂ ਦੇ ਉਹਨਾਂ ਦੇ ਪਰਚੇ ਨੇ ਠੀਕ ਹੈ ਇਹ ਬਾਤੀ ਯਾਦ ਕਰਾ ਦਿਹਾਦੀ ਨਾ ਕਰ ਕੱਢਣ ਵਾਲੀ ਉਹਨਾਂ ਦੀ ਝਲਵਾਉਣ ਵਾਲੀ ਇਹ ਤੇ ਜੇ ਕੰਮ ਘਾੜਾ ਤੇ ਕੋਈ ਨਸਾ ਆਏ ਠੀਕ ਹੈ ਬੇਵਾਕ ਤੂੰ ਸੁਬਰੀ ਤਾਂ ਤੇ ਥੱਲੇ ਵਾਲੇ ਦੋ ਸੁਬਰੀ ਨੇ ਇੱਕ ਭੰਗੂ ਏ ਇੱਕ ਹੋਰ ਏ ਅੱਛਾ ਇਹ ਤੁਹਾਨੂੰ ਤਾਂ ਦੱਸਿਆਗੇ ਪੁਲਿਸ ਨੂੰ ਦੱਸਿਆ ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨਾ ਮਾ ਹੁੰਦਾ ਹੀ ਗੱਲ ਸਾਫ਼ ਕਰਤੀ ਜੇ ਕੱਲ ਨੂੰ ਯਾਰ ਸਾਡਾ ਤਾਂ ਇਨਸਾਨ ਹੋ ਜਾਂਦਾ ਇੱਕ ਤੇ ਨੌਜੋ ਆਪ ਇਨਸਾਨ ਕਰਨ ਕਰਕੇ ਦੇ ਮੁੰਡਿਆਂ ਦੇ ਭਾ ਦੇਣਗੇ ਫੋਹਾਂਿਆਂ ਦੇ ਹਾਂ ਹਾਂ ਠੀਕ ਹੈ ਸਰਕਾਰ ਕੰਮ ਕਰਕੇ ਇਹ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਰਾ ਜ਼ਿੰਮੇਵਾਰ ਹੈ ਹਾਂ ਠੀਕ ਹੈ ਠੀਕ ਹੈ ਵੀ ਤੇ ਜਿਹੜੀ ਜੋ ਪਾਈਪ ਫ੍ਰੀਜ਼ ਉਹਨਾਂ ਜਿੱਦਾਂ ਦੀ ਇਹ ਵੀਡੀਓ ਪਾਈ ਏ ਆ ਐਨੀ ਮੈਡੀਟਰੀ ਵਾਲੀ ਹਸਪਤਾਲ ਚ ਹਾਂ ਇਹਨਾਂ ਪਰਬਲਿਕ 13 ਬਾਈ ਕੀਆ ਰਿਹਾ ਮਜੀਠੀਏ ਦੇ ਵੀ ਤੋਂ ਤਾਂ ਲੱਗਦੀਆਂ ਨੇ ਇਹਦੇ ਇਹਦੇ ਵੀ ਇੱਥੇ ਬੰਦੇ ਨੇ ਸਾਰੇ ਹਾਂ ਠੀਕ ਹੈ ਹੂੰ ਇਹ ਸਾਹ ਬਾਡੀ ਉਦੋਂ ਦੀ ਦਵਾਈ ਬੂਟੀ ਇਹ ਸਾਨੂੰ ਆਉਂਦੇ ਨੇ ਤੁਸੀਂ ਮਜੀਠੀਏ ਨੂੰ ਉਲਟ ਕਿਉਂ ਬੋਲੇ ਜੇ ਮਜੀਠੀਏ ਨੇ ਟਾਈਮ ਤੇ ਮਜੀਠੀ ਤੁਸ ਨੂੰ ਆਏ ਅੱਛਾ ਨਹੀਂ ਮਜੀਠੀਏ ਤੁਸੀਂ ਜਿਸਕੇ ਬੋਲਦਾ ਸਾਡੇ ਦੇ ਤੋਂ ਅੱਜ ਇਹ ਬੋਲਦੇ ਤੋ ਉਹ ਕਿਸੇ ਦਾ ਪਤਾ ਹੈ ਤੂੰ ਮੇਰੀ ਦੱਸੋ ਸਰਕਾਰਾਂ ਦੇ ਕੰਮ ਹੈ ਮੈਨੂੰ ਕਹਿਣ ਲੱਗਾ ਭਗਵਾਨ ਜਗਤ ਭਗਵਾਨ ਤਾਂ ਮੰਗੇ ਹੀ ਚਲਾਉਂਦਾ ਗੇਹਰੀ ਮਜੀਠੀਆ ਚਲਾਉਂਦਾ ਠੀਕ ਹੈ ਠੀਕ ਹੈ ਕੀ ਕਿਉਂਗੀ ਇੱਥੇ ਆਉਂਦੀ ਸਿਮਰਜੀਤ ਗੋੜੀ ਇਹਨਾਂ ਦੀ ਉਹ ਨੰਨੀ ਛਾਂ ਜਿੱਤੀ ਏ ਹਾਂ ਠੀਕ ਆ ਠੀਕ ਆ ਉਹ ਕੀ ਏ ਲੋੜੇ ਦਿਨ ਮੈਨੂੰ ਦਿਲ ਆਦਾ ਉਹ ਇਹਨਾਂ ਨੇ ਬਿਠੂ ਨੇ ਜਿੰਨੇ ਇੱਥੇ ਮਲਾਜਮ ਨੇ ਸੂਢੀ ਟੈਂਟਰ ਨੇ ਹਾਂ ਠੀਕ ਆ ਹਾਂ ਸਾਰੇ ਇਹਨਾਂ ਨੇ ਮੂਸੇ ਆਂਕ ਮਸਤ ਨੂੰ ਦਾੜੀ ਇਹ ਜਾਗ ਦੱਸਣ ਲੱਗੇ ਆਂ ਕਿ ਕੱਲ ਨੂੰ ਸਾਡਾ ਨਕਸਾਨ ਸਿੱਧੂ ਮੂਸੇ ਵਾਲੇ ਦਾ ਨੁਕਸਾਨ ਹੋ ਗਿਆ ਜੋ ਸੱਪ ਲੰਘ ਜਾਂਦਾ ਮੋਰੋ ਨਕੀਰਾ ਕੁੱਟਣ ਦਾ ਕੋਈ ਫਾਇਦਾ ਨਹੀਂ ਹਾਂ ਠੀਕ ਆ ਠੀਕ ਆ ਹਾਂ ਇਹਦਾ ਨਕਸਾਨ ਹੋ ਗਿਆ ਕਈ ਨੌਜਵਾਨਾਂ ਦਾ ਨਕਸਾਨ ਹੋ ਗਿਆ ਉਹ ਇਹਨਾਂ ਨੂੰ ਇਹ ਕਿ ਮੈਨੂੰ ਇਹ ਵੀ ਇੱਥੇ ਸੋਹਣੇ ਨਾ ਦੱਸਦੀ ਐ ਕਿ ਇਹਨੇ ਜੋ ਮੰਤਰੀ ਤੈਨੂੰ ਲੋਕ ਸੋਚਦੇ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ ਕਿ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨਿਸ਼ਾਨ ਕਰਾਇਆ ਜਾਵੇ ਇਹਨਾਂ ਦੇ ਮਾਲੂ ਇਹਨਾਂ ਦੀਆਂ ਅਮਰਪਾਲ ਦੀਆਂ ਬਾਹਾਂ ਦੀ ਕਟੀਆਂ ਜਾਣ ਬਾਹਾਂ ਹੀ ਆ ਸੀ ਹਾਂ ਠੀਕ ਹੈ ਠੀਕ ਹੈ ਹਾਂ ਮੈਂ ਸਾਰੇ ਮਾਤਾ ਕਹਿਣਾ ਚਾਹੁੰਦਾ ਕਿ ਜਦੋਂ ਦਾ ਮੈਂ ਅਮਰਤੀ ਛਕਿਆ ਔਰ ਮੈਂ ਅਜੇ ਤੱਕ ਕੋਈ ਗੱਲ ਨਹੀਂ ਕੀਤੀ ਮੈਂ ਕਿਹੜਾ ਮਾਰਾ ਕੰਮ ਕੀਤਾ ਈ ਅਮਰਤੀ ਛਕਿਆ ਸੀ ਇਹ ਸ਼ਹਿਰ ਚੰਗਾ ਕੰਮ ਕੀਤਾ ਹੈ ਪਤਾ ਹੀ ਕਰਦੇ ਆਪਾਂ ਲੋਕਾਂ ਦਾ ਮਾਤਾ ਮੈਨੂੰ ਏਅਰ ਦੇ ਵਿੱਚ ਖੇਡਦਾ ਬਿਨਾ ਮਾਲੋ ਵਿਰੋਧ ਤੋਂ ਮੈਨੂੰ ਪੁਲਸ ਵਾਲੇ ਮੈਨੂੰ ਕਹਿੰਦੇ ਸੀ ਕਿ ਤੇਰਾ ਕੋਈ ਕਸੂਰ ਨਹੀਂ ਜੀ ਇਹਨੂੰ ਛੱਡਿਆ ਸਾਡੇ ਤੋਂ ਗਲਤੀ ਹੋ ਗਈ ਮੈਨੂੰ ਮੂੰਹ ਵੱਡੇ ਵੱਡੇ ਅਫਸਰ ਮੈਨੂੰ ਇਹ ਗੱਲਾਂ ਕਹੀਆਂ ਕਿ ਸਾਡੇ ਤੋਂ ਗਲਤੀ ਹੋ ਗਈ ਤੇਰਾ ਕਸੂਰ ਹੀ ਕੋਈ ਨਹੀਂ ਸੀ ਹਾਂ ਹਾਂ ਤੇ ਮੈਂ ਕਿਹਾ ਕਿ ਕਸੂਰ ਤੇ ਭਾਈ ਸਾਹਿਬ ਦਾ ਕਿਹੜਾ ਕਸੂਰ ਸੀ ਉਹ ਵੀ ਅਮਰਤੀ ਚਕਾਉਂਦਾ ਜਾ ਜੰਪ ਸਾਡੇ ਪਰਮਾਤਮਾ ਮਾੜੇ ਕੰਮ ਕਰਦਾ ਹੀ ਹੈ ਤੇ ਜਿੰਨਾ ਚੰਗੇ ਕੰਮ ਕਰਦਾ ਨੌਜੋਨੀ ਉਹ ਹੀ ਤੋਂ ਦਿਆਂ ਨਾਲ ਹਾਂ ਤੇ ਇਹ ਵਾਸਤੇ ਸਾਡੇ ਨਾਲ ਅੱਥੇ ਆਈ ਤੁਹਾਨੂੰ ਵੀ ਦੱਸਣਾ ਚਾਹਣੀ ਕਿ ਇਹਨਾਂ ਨੇ ਜਿਹੜੇ ਸਾਨੂੰ ਫਰੀ ਸਾਫ ਦਿੱਤੇ ਨੇ ਉਹ ਇਹਨਾਂ ਨੇ ਨਿੱਕੇ ਨਿੱਕੇ ਦਿੱਤੇ ਨੇ ਅੱਛਾ ਦਾ ਨੂੰ ਧੰਨਵਾਦ ਹੋ ਗਿਆ ਸਾਡੇ ਕੋਲ ਹੀ ਕੁਝ ਨਹੀਂ ਅਸੀਂ ਕਰਾਂਗੇ ਕੀ ਮੰਨੋ ਘਟਾ ਬਿਨਸਾਨੋ ਜਿਹਨੇ 31 ਸਾਡੇ ਹੈਗੇ ਨੇ ਸਾਰੀ ਹੀਲ ਦੇ ਚੰਨਜੀ ਟੇਰੇ ਬੰਦੇ ਤੁਹਾਨੂੰ ਇਹ ਦੱਸਣਾ ਚਾਹੋਣੇ ਕਿ ਸਾਡੀ ਕੋਈ ਪਾਣ ਮਰਨ ਮੋਰਨ ਦਾ ਕੋਈ ਡਰ ਨਹੀਂ ਮਰਨਾਂ ਦੇ ਮਾਰ ਆਂਦੇ ਵਾਸਤੇ ਹਾਂ ਇਹ ਤਾਂ ਇਹ ਸਰਮਦਰ ਪੰਥ ਨੂੰ ਤਾਂ ਪਤਾ ਲੱਗੇ ਨਾ ਕਾਨੂੰਨ ਨਿਸ਼ਾਨਾ ਸਾਡਾ ਹੋ ਜੇ ਤੇ ਇਹ ਕਹਿ ਦੇਣ ਕਿ ਨਹੀਂ ਉਹ ਐ ਜੋ ਇਹ ਭਾਵੇਂ ਆਪ ਹੀ ਪ੍ਰਸ਼ਾਸਨ ਨਿਸ਼ਾਨੀ ਕਰ ਦਿੰਦਾ ਹੁੰਦਾ ਕਿ ਪੰਥ ਮਗਰੋਂ ਵਿਚਾਰ ਕੀ ਰੋਣਾ ਮੈਨਾਂ ਕੰਮ ਤੋਂ ਤਾਂ ਪਤਾ ਤੇ ਲੱਗੇ ਹੈ ਨਹੀਂ ਇਹਨਾਂ ਉਹਨਾਂ ਦੇ ਵਿੱਚ ਤੁਹਾਨੂੰ ਚਾਹੀਦਾ ਹੀ ਨਹੀਂ ਇਹਨਾਂ ਨੂੰ ਰੱਖਣਾ ਤੁਹਾਡੀ ਹੋਰ ਆਸ਼ਾਵੰਨ ਹੈ ਉਹਨਾਂ ਨੂੰ ਉਹਨਾਂ ਨੂੰ ਪਾਸੇ ਰੱਖਣ ਧੰਨਵਾਦ ਸੇ ਰੱਖਣਾ ਚਾਹੀਦਾ ਸੀਗਾ ਵੀ ਬਾਹਰ ਇਹ ਉਹ ਨਾ ਨਹੀਂ ਸਕੀਮ ਹੈ ਖਾਨਾ ਚੰਗੀ ਕਰਾਉਂਦੀ ਹੈ ਨੌਜਵਾਨਾਂ ਨਾਲ ਨਾ ਹੀ ਲੜਾਈ ਕਰਾ ਕੇ ਇਹ ਉਹ ਵੀ ਇਹਨਾਂ ਦੇ ਅਧਿਕਾਰੀ ਲੜ ਲੜ ਕੇ ਮਾਰਦੇ ਹਨ ਉਹਨਾਂ ਦਾ ਕੰਮ ਹੀ ਹੈ ਪ੍ਰਸ਼ਾਸਨ ਦਾ ਤੇ ਹਾਂ ਇਹ ਤਾਂ ਇਹ ਤਾਂ ਇਹ ਬਿਸ਼ ਨੂੰ ਹੋਈ ਕਿ ਨਾਲ ਹੋਈ ਹੈ ਕਿ ਪੁੱਠੇ ਰਹਿੰਦੇ ਜੀ ਅਸਲੀ ਚੱਲੇ ਆ ਤੇ ਕੋਈ ਮਾਰ ਨਹੀਂ ਉਹਨਾਂ ਨੂੰ ਸਿੱਧਿਆਂ ਤੇ ਲਿਆਏਗਾ ਹਾਂ ਹਾਂ ਸਰ ਫਿਰਪਾ ਇਹ ਤੇ ਚਾਹੁੰਦੇ ਆ ਮੰਨ ਲਓ ਕਿ ਅਸੀਂ ਨਾ ਉਹਨਾਂ ਦਾ ਲੈ ਜਾਾਂਗੇ ਕੰਮ ਅੱਧੀ ਕਰਦੇ ਹਾਂ ਜੇ ਹੋਣੇ ਕੋਈ ਤੈਨੂੰ ਹੋਰ ਗੱਲ ਸਾਂ ਦੱਸਾਂ ਹਾਂ ਇਹ ਇਥੇ ਤੇ ਦੋ ਮਹੀਨਿਆਂ ਦੇ ਵਿੱਚ ਜਦੋਂ ਦੇ ਅਸੀਂ ਆਏ ਆ ਉਹੋਂ ਦੀ ਇੱਥੇ ਦੋ ਤਿੰਨ ਵਾਰ ਵੱਡੀਆਂ ਲੜਾਈਆਂ ਬਾਹਰ ਹੋਈਆਂ ਨੇ ਅੱਛਾ ਤੇ ਨੌਜਵਾਨ ਲੱਤਾਂ ਟੁੱਟੀਆਂ ਨੇ ਇੱਕ ਦੂਜੇ ਨਾਲ ਲੜ ਕੇ ਲੱਤਾਂ ਉਹਨਾਂ ਨੇ ਤੋੜੀਆਂ ਨੇ ਤੇ ਬਹੁਤ ਇੱਕ ਦੂਜੇ ਦਾ ਨੁਕਸਾਨ ਨੌਜਵਾਨਾਂ ਨੇ ਕੀਤਾ ਹੁੰਦਾ ਇੱਕ ਦੂਜੇ ਦਾ ਅੱਛਾ ਤੇ ਲੜਾਈ ਦੇ ਤੋਂ ਦੀ ਬਠਿੰਡਾ ਜੇਲ੍ਹ ਸੈਂਟਰ ਜਿਹੜੇ ਇਹਨਾਂ ਨੇ ਕਿਹਾ ਬੜੀ ਚੰਗੀ ਏ ਇੱਥੇ ਤੇ ਗੁੰਡਾਗਰਦੀ ਦਾ ਘਰ ਏ ਬਹੁਤ ਵੱਡਾ ਤੇ ਪਹਿਲੇ ਪਤਾ ਹੈ ਵੀ ਇੱਥੇ ਗੈਸਟਰੀ ਭਾਲਦੇ ਆ ਨਾ ਹੋਰ ਕੀ ਕੀਤਾ ਆ ਵੀ ਆਦਾਇ ਕੋ ਵਜਾ ਉਤਰਨਾ ਚਾਹੁੰਦੇ ਗਈ ਸਰਕਾਰ ਨੂੰ ਇਹ ਵੀ ਨਾਲ ਆ ਇਹ ਮੀਡੀਆ ਲਈ ਬੇਨਤੀ ਕਰਨਾ ਚਾਹੁੰਦੇ ਕਿ ਸਾਨੂੰ ਫਰੀਦਕੋਟ ਮੁਕਸਵਲ ਮੰਨ ਲਓ ਕਿ ਹੋਰ ਢੇਲਾ ਜਿਹੜੀਆਂ ਹੈ ਉਹਨਾਂ ਦੇ ਵਿੱਚ ਸਾਨੂੰ ਗ੍ਰਿਫਟ ਕਰ ਦਿੱਤਾ ਜਾਵੇ ਕਿ ਕਿਉਂ ਇਹ ਉਧਰ ਠੀਕ ਹੈ ਕਿ ਸਾਡੇ ਬੰਦੇ ਹੀ ਹੋਣ ਅੰਬਰਸਾ ਦੀ 30 ਸਾਡੇ ਨੌਜਵਾਨ ਉੱਥੇ ਬੰਦ ਨੇ ਹਾਂ ਤੇ ਜੇ ਸਾਡੇ ਉੱਥੇ ਕੀਤਾ ਜਦੋਂ ਇੱਥੇ ਨਹੀਂ ਸਾਡਾ ਮੰਨ ਲਓ ਕਿ ਇੱਥੇ ਸਾਨੂੰ ਦੇ ਯਾਰ ਅਸਲ ਮੈਨੇ ਜਦੋਂ ਦਾ ਨਾ ਮਜੀਟਰੀਏ ਦੀ ਇਹਦੀ ਤਰੀ ਵੀਡੀਓ ਜਦੋਂ ਦੀ ਮੈਂ ਭਾਈ ਭਾਈ ਖਾਵੇ ਜਦੋਂ ਇਹ ਉਲਟ ਪੋਦਾ ਹੈ ਹਾਂ ਹਾਂ ਜਦੋਂ ਇਹ ਜਿਹੜਾ ਕਰਦਾ ਜਿਆ ਮੇਖ ਨਾ ਖੇਰੀ ਕੁ ਮੂ ਦੇਗੇ ਜਿਹੜਾ ਇਮਜੀਸ਼ੀਆ ਕੱਟ ਕੇ ਆਇਆ ਹੈ ਹਾਂ ਤੇ ਜਦੋਂ ਇਹ ਕਰਦਾ ਜਿਆ ਤੇ ਇਹਨੇ ਦੇ ਬਾਈ ਦੀ ਬੰਦੇ ਇਹਨਾਂ ਦੇ ਹੁੰਦਿਆਂ ਪੜਾ ਪਾਲੇ ਸਾਰੇ ਮਤਲਬ ਲੋਕ ਗੈਂਸਟਰ ਹਾਂ ਹਾਂ ਇਹ ਕੰਮ ਨੁਸਾਨ ਕਰਾ ਸਕਦੇ ਤੇ ਮੈਂ ਤੇ ਲੋਕਾਂ ਨੂੰ ਮਾਤਾ ਤਾਦੀ ਦੱਸਿਆ ਤੇ ਇੱਕ ਤੁਹਾਨੂੰ ਦੇ ਵੀਡੀਓ ਤੁਸੀਂ ਦੇਣੀ ਜਰੂਰ ਸਾਰੇ ਚੈਨਲਾਂ ਵਾਲਿਆਂ ਨੂੰ ਭਾ ਠੀਕ ਹੈ ਦੇਖੀਂ ਵੀ ਆਪਣਾ ਤੈਨੂੰ ਪਤਾ ਬਹੁਤ ਸਪੋਰਟ ਕਰਦਾ ਮੀਡੀਆ ਦਾ ਵੀ ਮੈਂ ਉਹਨਾਂ ਦਾ ਧੰਨਵਾਦ ਆ ਕਿ ਕਰਨਾ ਚਾਹੁੰਦਾ ਤੇ ਦੂਜੇ ਨੰਬਰ ਤੇ ਜਿਹੜੀ ਮੈਂ ਰਿਕਾਰਡਿੰਗ ਆ ਕਰਨਾ ਪਿਆ ਨਾ ਇਹ ਸਟਾਰੀ ਫੋਨ ਹੈ ਮੰਨ ਲਓ ਕਿ ਇਹ ਮੰਗਵਾਉਂਦੀ ਮਜੀਠੀ ਆ ਹੀ ਪੁੱਛੇ ਪਰ ਜੇਲਾ ਚੋੜ ਕਾਉਣਾ ਹੁੰਦੀ ਐ ਇਹ ਸਰਕਾਰੀ ਫੋਨ ਹੈ 10 ਮਿੰਟ ਉਹਨਾਂ ਨੇ ਦਿੱਤੇ ਹੋਏ ਨੇ ਇਸ ਗੱਲ ਕਰ ਲਈ ਇਹ ਸਟਾਰੀ ਹੋ ਤਾਂ ਫੋਨ ਹੀ ਕੋਈ ਹੈਗਾ ਹੀ ਨਹੀਂ ਕਿਸੇ ਦਾ ਰਾਹ ਦੇ گے ਪਰ ਪਰੇਸ਼ਾਨੀ ਨਹੀਂ ਦੇਣਾ ਇਹ ਕੋਈ ਪੰਥਰੀ ਜੇ ਕੁਝ ਹੋ ਹੀ ਜਾਏਗਾ ਤੇ ਕੋਈ ਨਾਲ ਆਪਣੀ ਸੰਤਰ ਖੜੀ ਹੈ। ਮਾਣ ਨਹੀਂ ਸਕਤ ਤੇ। ਨਹੀਂ ਠੀਕ ਆ ਵੀ ਇਹਨੂੰ ਠੀਕ। ਆਮੇ ਜਿਹੜਾ ਕੋਈ ਅਸੀਂ ਦੋਲਣਾ ਨਹੀਂ ਨਾਲ ਵੀ ਦੋਲੇ ਆ ਅਸੀਂ ਪੰਥ ਦੀ ਪੇਟ ਨਹੀਂ ਲੱਗਣ ਦੇਣੀ ਜਦੋਂ ਸਾਡੇ ਨਾਲ ਖੜਾ। ਠੀਕ ਆ ਠੀਕ ਆ। ਤੇ ਜਿਹੇ ਲੋਕ ਕਹਿੰਦੇ ਮੰਤਰੀ ਡਰ ਗਿਆ ਮੰਤਰੀ ਭੱਜ ਗਿਆ ਮੰਤਰੀ ਅੱਜ ਵੀ ਉਵੇਂ ਉਥੇ ਹੀ ਖੜਾ ਹੈ। ਤੇ ਮੰਤਰੀ ਕੱਲ ਵੀ ਉਥੇ ਖੜੇਗਾ। ਮੰਤਰੀ ਦੀ ਜ਼ਮੀਰ ਜਾਗਦੀ ਹੈ ਮਰੀ ਨਹੀਂ ਦੀ ਜ਼ਮੀਰ। ਠੀਕ ਆ ਠੀਕ ਆ। ਜਿਹੜੇ ਕਈ ਮਾਤਾ ਮਰੀ ਜਿਹੜੇ ਮਰੀਆਂ ਜਿਹੜੇ ਚਾਉਂਦੇ ਆ ਮਰੀਆਂ ਵਰਗੇ ਤੇ ਜਿਹੜੇ ਮਰੇ ਉਹ ਵੀ ਚਾਉਂਦੇ ਆ ਵਰਗੇ ਇੱਥੇ ਜ਼ਮੀਰਾਂ ਦੇ ਮੁੱਲ ਪੈਂਦੇ ਨੇ ਸਰੀਨਾ ਤੇ ਨਹੀਂ ਪੈਂਦੇ